ਵਿਧਾਨ ਸਭਾ ਦੇ ਵਿਸ਼ੇਸ਼ ਸੈਸ਼ਨ ਨੇ ਇੱਕ ਗੱਲ ਤਾਂ ਬੜੀ ਕ੍ਰਿਸਟਲ ਕਲੀਅਰ ਕਰ ਦਿੱਤੀ ਹੈ ਕਿ ਕਿਹੜੀ ਪਾਰਟੀ ਉਹਨਾਂ ਮਜ਼ਦੂਰ ਤੇ ਗਰੀਬ ਲੋਕਾਂ ਦੇ ਹੱਕ ਦੇ ਵਿੱਚ ਖੜੀ ਹੈ ਜਿਨ੍ਹਾਂ ਦੀ ਰੋਜ਼ੀ ਰੋਟੀ ਮਨਰੇਗਾ ਤੋਂ ਚੱਲਦੀ ਸੀ। ਮਾਨ ਸਾਹਿਬ ਦੀ ਸਰਕਾਰ ਔਰ ਉਹਨਾਂ ਦੇ ਮੰਤਰੀ ਜਿੰਨੇ ਵੀ ਜੋ ਵੀ ਬੋਲੇ ਵਿਧਾਨ ਸਭਾ ਦੇ ਵਿੱਚ ਸਮੂਹ ਪੰਜਾਬੀਆਂ ਨੇ ਸੁਣਿਆ। ਹਰ ਇੱਕ ਨੇ ਉਹਨਾਂ ਮਜ਼ਦੂਰਾਂ ਦੀ ਗਰੀਬਾਂ ਦੀ ਗੱਲ ਕੀਤੀ ਤੇ ਇੱਕੋ ਪਾਰਟੀ ਜਿਹੜੀ ਕਹਿੰਦੀ ਹੈ ਕਿ ਡਾਇਨਾਸੌਰ ਅਸੀਂ ਲੈ ਕੇ ਆਵਾਂਗੇ ਭਾਵੇਂ ਕਿ ਅਸੀਂ ਵਾਪਸ ਆਵਾਂਗੇ ਉਹਨਾਂ ਦੇ ਹਾਲਾਤ ਇਹ ਬਣ ਗਏ ਤਿੰਨ ਮੈਂਬਰ ਨੇ ਇੱਕ ਉਹਨਾਂ ਨੂੰ ਛੱਡ ਗਏ ਇੱਕ ਜਿਹੜੇ ਨੇ ਉਹ ਦੂਸਰੇ ਦਲ ਦੇ ਵੱਲੋਂ ਨੇ ਤੇ ਇੱਕ ਜਿਹੜੇ ਰਹਿੰਦੇ ਸੀ ਬੀਬੀ ਗਰੀਬ ਕੌਰ ਮਜੀਠੀਆ ਹੋਰੀ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਆਉਣਾ ਤੱਕ ਵੀ ਗنیمਤ ਨਹੀਂ ਸਮਝਿਆ ਸ਼ਾਇਦ ਉਹ ਸਮਝਦੇ ਨੇ ਕਿ ਜੇ ਵਿਧਾਨ ਸਭਾ ਦੇ ਵਿੱਚ ਜਾਂਦੇ ਉੱਥੇ ਬੋਲਣਾ ਪੈਣਾ ਸੀ ਮਨਰੇਗਾ ਦੇ ਹੱਕ ਦੇ ਵਿੱਚ ਬੋਲਣਾ ਪੈਣਾ ਸੀ ਤੇ ਨਵੇਂ ਬਣੇ ਕਾਨੂੰਨ ਦੇ ਵਿਰੋਧ ਦੇ ਵਿੱਚ ਬੋਲਣਾ ਪੈਣਾ ਸੀ ਉਹ ਇਹ ਵਿਰੋਧ ਇਸ ਕਰਕੇ ਨਹੀਂ ਕਰ ਸਕਦੇ ਉਹਨਾਂ ਨੂੰ ਇਹ ਲੱਗਦਾ ਹੈ ਕਿ ਕਿਤੇ ਨਾ ਕਿਤੇ ਹੋ ਸਕਦਾ ਸਾਡਾ ਕੋਈ ਸਮਝੌਤਾ ਭਾਜਪਾ ਦੇ ਨਾਲ ਫੇਰ ਹੋ ਜਵੇ ਤੇ ਫਿਰ ਜੇ ਭਾਜਪਾ ਦੇ ਖਿਲਾਫ ਬੋਲੇ ਤੇ ਫਿਰ ਸਾਡਾ ਉਹ ਸਮਝੌਤਾ ਨਹੀਂ ਹੋਣਾ ਤੁਸੀਂ ਦੇਖੋ ਚਾਹੇ ਉਹ ਪੰਥ ਦੀ ਪਿੱਠ ਦੇ ਵਿੱਚ ਛੁਰਾ ਮਾਰਨ ਵਾਲੀ ਗੱਲ ਹੋਵੇ ਚਾਹੇ ਪੰਜਾਬ ਦੀ ਪਿੱਠ ਦੇ ਵਿੱਚ ਛੁਰਾ ਮਾਰਨ ਵਾਲੀ ਗੱਲ ਹੋਵੇ ਜੇ ਅਕਾਲੀ ਦਲ ਬਾਦਲ ਨੂੰ ਕੁਝ ਦਿਸਦਾ ਤਾਂ ਸਿਰਫ ਔਰ ਸਿਰਫ ਆਪਣਾ ਪਰਿਵਾਰ ਦਿਸਦਾ ਆਪਣੀ ਸਿਆਸਤ ਦਿਸਦੀ ਹੈ ਇਸ ਤੋਂ ਅੱਗੇ ਨਾ ਕਿਤੇ ਅਕਾਲੀ ਦਲ ਬਾਦਲ ਨੇ ਸੋਚਿਆ ਤੇ ਨਾ ਉਹ ਸੋਚਣਗੇ ਕਿਹੜੀਆਂ-ਕਿਹੜੀਆਂ ਗੱਲਾਂ ਤੁਹਾਨੂੰ ਗਣਾਈਏ ਜਿਹਦੇ ਵਿੱਚ ਅਕਾਲੀ ਬਾਦਲ ਨੇ ਕਦੋਂ-ਕਦੋਂ ਪੰਜਾਬ ਦੇ ਨਾਲ ਧੋਖਾ ਕੀਤਾ ਪੰਜਾਬੀਆਂ ਦੇ ਨਾਲ ਧੋਖਾ ਕੀਤਾ ਔਰ ਇਸ ਵਿਸ਼ੇਸ਼ ਸੈਸ਼ਨ ਦੇ ਵਿੱਚ ਇੱਕ ਵਾਰੀ ਫੇਰ ਕਲੀਅਰ ਹੋ ਗਿਆ ਕਿ ਇਹ ਕਦੀ ਵੀ ਪੰਜਾਬ ਦੇ ਨਹੀਂ ਬਣਨਗੇ ਜਦੋਂ ਸਾਰੀਆਂ ਪਾਰਟੀਆਂ ਬੀਜਪੀ ਦੇ ਇਸ ਗਰੀਬ ਵਿਰੋਧੀ ਬਿੱਲ ਦਾ ਜਿੱਦਾਂ ਬੀਜਪੀ ਨੇ ਕਿਸਾਨ ਵਿਰੋਧੀ ਬਿੱਲ ਲਿਆਂਦੇ ਸੀਗੇ ਉਦਾਂ ਹੀ ਇਹ ਮਜਬੂਦ ਵਿਰੋਧੀ ਬਿੱਲ ਜਿਹੜਾ ਗਰੀਬ ਵਿਰੋਧੀ ਜਿਹੜਾ ਬਿੱਲ ਹੈ ਜਿਹੜਾ ਉਹ ਲੈ ਕੇ ਆਇਆ ਇਹਦੇ ਖਿਲਾਫ ਸਾਦਾ ਦੇਸ਼ ਜਿਹੜਾ ਆਵਾਜ਼ ਬੁਲੰਦ ਕਰ ਰਿਹਾ ਆਮ ਆਦੀ ਪਾਰਟੀ ਪੰਜਾਬ ਦੇ ਵਿੱਚ ਦੇਸ਼ ਤੇ ਬਾਕੀ ਹਿੱਸਿਆਂ ਦੇ ਵਿੱਚ ਇਸ ਬਿੱਲ ਦਾ ਲੋਕ ਸਭਾ ਦੇ ਅੰਦਰ ਵਿਧਾਨ ਸਭਾ ਦੇ ਅੰਦਰ ਡਟਵਾ ਵਿਰੋਧ ਕਰ ਰਹੀ ਆ ਉਸ ਬਾਅਦ ਵੀ ਅਸੀਂ ਛੜਕਾਂ ਤੇ ਜਾਣ ਲਈ ਬਿਲਕੁਲ ਤਿਆਰ ਹੈ ਪਰ ਇੱਕ ਜਿਹੜੀਆਂ ਚੀਜ਼ਾਂ ਪੋਲੀਟੀਕਲੀ ਵੇਖਣ ਨੂੰ ਮਿਲਦੀਆਂ ਨੇ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਬੀਤੇ ਕੱਲ ਜਦੋਂ ਭਾਜਪੀ ਦੇ ਇਸ ਬਿੱਲ ਦੇ ਖਿਲਾਫ ਵਿਧਾਨ ਸਭਾ ਨੇ ਬਿੱਲ ਪਾਸ ਕੀਤਾ ਕੇਂਦਰ ਦਾ ਉਹ ਬਿੱਲ ਰੱਦ ਕੀਤਾ ਉਸ ਸਮੇਂ ਸ਼੍ਰੋਮਣੀ ਅਕਾਲੀ ਦਲ ਦਾ ਵਿਧਾਨ ਸਭਾ ਦੇ ਵਿੱਚੋਂ ਗੈਰ ਹਾਜ਼ਰ ਰਹਿਣਾ ਉਹ ਸੰਕੇਤ ਦਿੰਦਾ ਕਿ ਸ਼ਰੋਬਨੀ ਅਕਾਲੀ ਦਲ ਨੇ ਅੰਦਰ ਖਾਤੇ ਭਾਜਪੀ ਦੇ ਨਾਲ ਜਿਹੜਾ ਸਮਝੌਤਾ ਕੀਤਾ ਉਹ ਕੱਲ ਸਪਸ਼ਟ ਰੂਪ ਤੇ ਨਜ਼ਰ ਆਇਆ ਅਕਾਲੀ ਦਲ ਦੇ ਤਿੰਨ ਮੈਂਬਰ ਸੰਸਦ ਸਭਾ ਦੇ ਵਿੱਚ ਡਾਕਟਰ ਸੁਗਵਿੰਦਰ ਸਿੰਘ ਸੁਖੀ ਜੀ ਜਿਹੜੇ ਮੁੜ ਕੇ ਆਮ ਆਦਮੀ ਪਾਰਟੀ ਦੇ ਵਿੱਚ ਸਾਮਲ ਹੋ ਗਏ ਸੀਗੇ ਮੰਗਪ੍ਰੀਤ ਐਲੀ ਜੀ ਉਹ ਕਾਲੀਦਾਲ ਨੂੰ ਸੁਖਬੀਰ ਬਾਦਲ ਦੇ ਕਾਲੀਦਾਲ ਨੂੰ ਕਦੇ ਦਾ ਛੱਡ ਚੁੱਕੇ ਐ ਉਦੋਂ ਨਾਲ ਦੇ ਇੱਕ ਹੀ ਕਾਲੀਦਾਲ ਦਾ ਮੈਂਬਰ ਸੀ ਗਦੀਪ ਕੋਲ ਮਜੀਠੀਆ ਜੀ ਸਾਡੀ ਭੈਣ ਉਹਦਾ ਕੱਲ ਗੈਰ ਹਾਜ਼ਰ ਰਹਿਣਾ ਵਦਾਨ ਸਭਾ ਦੇ ਵਿੱਚ ਆ ਕੇ ਭਾਜਪੀ ਦੇ ਖਿਲਾਫ ਜਾ ਕਾਲੀ ਦਲ ਦਾ ਸਟੈਂਡ ਸਪਸਟ ਨਾ ਕਰਨਾ ਇਹ ਸਿੱਧਾ ਇਸ਼ਾਰਾ ਹੈ ਕਿ ਕਾਲੀ ਲੀਡਰਸ਼ਿਪ ਜਿਹੜੀ ਹੈ ਉਹ ਵੀ ਇਸ ਗਰੀਬਾਂ ਦੇ ਵਿਰੁੱਧ ਦਲਤ ਭਾਈਚਾਰੇ ਦੇ ਵਿਰੁੱਧ ਜਿਹੜਾ ਇਹ ਬਿੱਲ ਆ ਗਿਆ ਉਸ ਬਿੱਲ ਦੀ ਹਮਾਇਤ ਕਰਿਆ ਕਾਲੀ ਦਲ ਅਸੀਂ ਕੁਝ ਦਿਨ ਪਹਿਲਾਂ ਵੀ ਇਹ ਕਹਿ ਸੀ ਕਿ ਜਦੋਂ ਭਾਜਪਾ ਨੇ ਆਪਣੇ ਪੇਜ ਦੇ ਉੱਤੇ ਸਾਡੇ 10ਵੇਂ ਪਾਤਸ਼ਾਹ ਸਾਡੇ ਪਿਤਾ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਦੇ ਬੱਚਿਆਂ ਦਾ ਕਾਰਟੂਨ ਪਾਇਆ ਸੀ ਉਸ ਸਮੇਂ ਵੀ ਕਾਲੀ ਦਲ ਦਾ ਚੁੱਪ ਰਹਿਣਾ ਔਰ ਐਸਜੀਪੀਸੀ ਦਾ ਚੁੱਪ ਰਹਿਣਾ ਕਾਲੀ ਦਲ ਦੀ ਜਿਹੜੀ ਭਾਜਪੀ ਦੇ ਨਾਲ ਅੰਦਰ ਖਾਤੇ ਖਿਚੜੀ ਰਿਜ ਗਈ ਹੈ ਉਹਦਾ ਇੱਕ ਸਪਸ਼ਟ ਇਸ਼ਾਰਾ ਹੈ ਸੋ ਅਸੀਂ ਸਮਝਦੇ ਹਾਂ ਇੱਕ ਗਰੀਬ ਲੋਕਾਂ ਦੇ ਖਿਲਾਫ ਜਿਹੜਾ ਬਿੱਲ ਆ ਗਿਆ ਕਾਲੀ ਦਲ ਵੱਲੋਂ ਬੀਜੇਪੀ ਦੇ ਖਿਲਾਫ ਜ਼ੁਬਾਨ ਨਾ ਖੋਲਣੀ ਕਾਲੀ ਦਲ ਵੱਲੋਂ ਇਸ ਬਿੱਲ ਦਾ ਵਿਰੋਧ ਨਾ ਕਰਨਾ ਕਾਲੀ ਦਲ ਸਭ ਵੱਲੋਂ ਵਿਧਾਨ ਸਭਾ ਵਿੱਚ ਜਦੋਂ ਪਤਾ ਸੀ ਕਿ ਵਿਧਾਨ ਸਭਾ ਦਾ ਸਦਨ ਜਿਹੜਾ ਉਹ ਸਿਰਫ ਤੇ ਸਿਰ ਇਸੇ ਕਰਕੇ ਹੋ ਰਿਹਾ ਉਦੋਂ ਤੱਕ ਗਾਇਲ ਹਾਜ਼ਰ ਰਹਿਣਾ ਜਿੱਥੇ ਭਾਜਪੀ ਦੇ ਨਾਲ ਖਿਚੜੀ ਪਕ ਰਹੀ ਹੈ ਉੱਥੇ ਕਾਲੀ ਦਲ ਦਾ ਗਰੀਬ ਲੋਕਾਂ ਦੇ ਅੰਗੇਸ਼ਤ ਕੁਛ ਦਾ ਕਹਿਣਾ ਗਰੀਬ ਲੋਕਾਂ ਦੇ ਜਿਹੜਾ ਅੰਗੇਸ਼ਤ ਭਾਜਪੀ ਲੈ ਕੇ ਆ ਰਹੀ ਹੈ ਬਿੱਲ ਉਹਦੇ ਹੱਕ ਚ ਪੁੱਗਤਣ ਵਾਲੀ ਗੱਲ ਹੈ ਕਾਲੀ ਦਲ ਜਿਹੜਾ ਗਰੀਬਾਂ ਦੇ ਖਿਲਾਫ ਖੜਾ ਔਰ ਗਰੀਬਾਂ ਦੀ ਪੰਜਾਬ ਦੇ ਵਿੱਚ ਜਿਹੜੀ ਲੜਾਈ ਹੈ ਉਹ ਆਮ ਆਦਮੀ ਪਾਰਟੀ ਲਾੜੀ ਐ ਸੋ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਕਾਲੀ ਦਲ ਦਾ ਅਸਲੀ ਚਿਹਰਾ ਜਿਹੜਾ ਅਸੀਂ ਕਹਿੰਦੇ ਆਂ ਜਿਹੜਾ ਅਸੀਂ ਕਈ ਚਿਹਰਤੋਂ ਕਹਿੰਦੇ ਆਵੇਂ ਕਿ ਭਾਜਪਾ ਦੇ ਖਿਲਾਫ ਆ ਨਵੇਂ ਸਾਲ ਕੱਲ ਚੜਨਾ ਨਵੇਂ ਸਾਲ ਦੇ ਵਿੱਚ ਵੀ ਕਾਲੀ ਦਲ ਹਾਥੀ ਭਾਜਪਾ ਨਾਲ ਮਿਲ ਕੇ ਕਰੂਗਾ ਭਾਜਪਾ ਦੇ ਜਿਹੜੇ ਲੋਕ ਵਿਰੋਧੀ ਫੈਸਲੇ ਨੇ ਭਾਜਪਾ ਦੇਸ਼ ਦੇ ਵਿੱਚ ਜਿਹੜਾ ਅਮੀਰਾਂ ਨੂੰ ਹੋਰ ਅਮੀਰ ਕਰ ਰਹੀ ਹੈ ਗਰੀਬਾਂ ਨੂੰ ਹੋਰ ਗਰੀਬ ਕਰ ਰਹੀ ਹੈ ਸੋ ਕਾਲੀ ਦਲ ਜਿਹੜਾ ਬੀਜੇਪੀ ਦੇ ਨਾਲ ਖੜਾ ਤੁਹਾਨੂੰ ਨਜ਼ਰ ਆਊਗਾ ਲੋਕਾਂ ਦੇ ਖਿਲਾਫ ਖੜਾ ਨਜ਼ਰ ਆਊਗਾ ਗਰੀਬ ਲੋਕਾਂ ਦੇ ਵਿਰੁੱਧ ਖੜਾ ਜਿਹੜਾ ਨਜ਼ਰ ਆਊਗਾ ਮੈਂ ਆਪਣੀ ਪਾਰਟੀ ਵੱਲੋਂ ਆਮ ਆਦਮੀ ਪਾਰਟੀ ਵੱਲੋਂ ਮੱਲੇ ਇਸ ਗੱਲ ਦੀ ਕੜੀ ਨਿੰਦਾ ਕਰਦਾ ਕਿ ਗਰੀਬ ਗਰੀਬਾਂ ਦੇ ਖਿਲਾਫ ਜਿਹੜਾ ਬਿੱਲ ਹੈ ਇਹਦੇ ਪ੍ਰਤੀ ਚੁੱਪ ਰਹਿਣਾ ਕਾਲੀ ਦਲ ਦਾ ਪੰਜਾਬ ਦੇ ਆਮ ਲੋਕਾਂ ਦੇ ਅਗੇਂਸਟ ਹੈ ਮੰਦੇਰੀਗਾ ਸਕੀਮ ਕੱਲ ਤੱਕ ਜੇ ਬੰਦ ਹੋਈ ਤੇ ਕਿੰਨੇ ਲੱਖਾਂ ਲੋਕ ਜਿਹੜੇ ਆ ਪੰਜਾਬ ਦੇ ਤੇ ਕਰੋੜਾਂ ਲੋਕ ਇਹ ਦੇਸ਼ ਦੇ ਵਿੱਚ ਬੇਦਸਗਾਲ ਹੋ ਜਾਣਗੇ ਬੇਦਸਗਾਲੀ ਬਦੂ ਕੀ ਉਸ ਜਿਹੜੀ ਬੀਜੇਪੀ ਬੇਟੀ ਬਚਾਓ ਬੇਟੀ ਪੜਾਓ ਦਾ ਦਾਵਾ ਲਾਉਂਦੀ ਸੀਗੀ ਮੰਦੇਰੀਗਾ ਦੇ ਸਾਡੀਆਂ ਮਾਵਾਂ ਪੈਣਾ ਜਿਆਦਾ ਕੰਮ ਕਰਦੀਆਂ ਉਹਨਾਂ ਨੂੰ ਬੇਦਸਗਾਲ ਕਰਦਾ ਮਤਲਬ ਇਹ ਆ ਕਿ ਅਸੀਂ ਆਪਣੀਆਂ ਬੇਟੀਆਂ ਦੇ ਖਿਲਾਫ ਆਪਣੀਆਂ ਭੈਣਾਂ ਦੇ ਖਿਲਾਫ ਆਪਣੀਆਂ ਧੀਆਂ ਦੇ ਗੇਸ ਜਿਹੜਾ ਕੰਮ ਕਰ ਰਿਹਾ ਸੋ ਮੈਂ ਇਸ ਗੱਲ ਦੀ ਤੜੀ ਦਿੰਦਾ ਕਰਦਾ ਕਿ ਭਾਜਪਾ ਦੇ ਨਾਲ ਮਿਲ ਕੇ ਕਾਲੀ ਦਲ ਗਰੀਬਾਂ ਦੇ ਖਿਲਾਫ ਜਿਹੜਾ ਕੰਮ ਕਰ ਰਿਹਾ ਔਰ ਗਰੀਬਾਂ ਦਾ ਗਲਾ ਟੁੱਟ ਰਿਹਾ ਗਰੀਬਾਂ ਦੇ ਮੂੰਹ ਦੇ ਵਿੱਚੋਂ ਬੁਲਕੀ ਖੋ ਰਿਹਾ ਗਰੀਬਾਂ ਦੇ ਧੌਣ ਦੇ ਉੱਤੇ ਜਿਹੜਾ ਬੇਸਖਾਦੀ ਵਾਲਾ ਆਦਾ ਜਿਹੜਾ ਉਹ ਜਿਹੜਾ ਚੱਲਣ ਲੱਗਾ ਉਹਦੇ 'ਚ ਕਾਲੀ ਦਲ ਦਾ ਬੀਜੇਪੀ ਦਾ ਖਲੋਣਾ ਬੇहद ਨਿੰਦਣਯੋਗ ਹੈ ਬੇहद ਨਿੰਦਣਯੋਗ ਵੀ ਹੈ ਔਰ ਬੜੀ ਘੱਟਿਆ ਲੈਵਲ ਦੀ ਰਾਜਨੀਤੀ ਕਾਲੀ ਦਲ ਕਰਾਇਆ ਬੀਜੇਪੀ ਦੇ ਖਿਲਾਫ ਚੁੱਪ ਰਹਿ ਕੇ ਪੰਜਾਬੀਆਂ ਦੇ ਪਿੱਠ ਵਿੱਚ ਛੁਦਾ ਮਾਰਿਆ ਗਰੀਬਾਂ ਦੇ ਪਿੱਠ ਦੇ ਵਿੱਚ ਛੁਦਾ ਮਾਰਿਆ ਗਰੀਬਾਂ ਦੀ ਆਵਾਜ਼ ਬੁਲੰਦ ਨਾ ਕਰਦੀ ਗਰੀਬਾਂ ਦੀ ਆਵਾਜ਼ ਜਿਹੜੀ ਦਿੱਲੀ ਤੱਕ ਖੜਦੀ ਸੀ ਉਹ ਅੱਜ ਕਾਲੀ ਦਲ ਚੁੱਪ ਹੋ ਗਿਆ ਸੋ ਅਸੀਂ ਆਮ ਆਦਮੀ ਪਾਰਟੀ ਜਿਹੜੀ ਆ ਇਸ ਗਰੀਬੀ ਵਿਰੋਧੀ ਬਿੱਲ ਦਾ ਕੱਲ ਵੀ ਡਟ ਕੇ ਵਿਰੋਧ ਕੀਤਾ ਵਿਧਾਨ ਸਭਾ ਦੇ ਅੰਦਰ ਉਹਦੇ ਤੋਂ ਅੱਗੇ ਵੀ ਛੜਕਾਂ ਦੇ ਉੱਤ ਲਾਂਗੇ ਇਸ ਬਿੱਲ ਨੂੰ ਕਿਸੇ ਵੀ ਹਾਲਤ ਦੇ ਵਿੱਚ ਜਿਹੜਾ ਉਹ ਜਿਹੜਾ ਲਾਗੂ ਨਹੀਂ ਹੋਣ ਦੇਵਾਂਗੇ ਗਰੀਬ ਲੋਕਾਂ ਦੀ ਰੋਟੀ ਜਿਹੜੀ ਆ ਆਮ ਆਦਮੀ ਪਾਰਟੀ ਉਹ ਖਸਰ ਦੀ ਦੇਊਗੀ ਮੈਂ ਇਹ ਤੁਹਾਡੇ ਥੂ ਜਿਹੜਾ ਕਹਿਣਾ ਚਾਹੁੰਦਾ ਸੀਗਾ ਮੈਂ ਕਹਿਣਾ ਚਾਹੁੰਦਾ ਸੀ ਲੋਕਾਂ ਨੂੰ ਦੱਸਣਾ ਚਾਹੁੰਦਾ ਸੀਗਾ ਕਿ ਬੀਤੇ ਕੱਲ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਹੋਇਆ ਕਾਲੀ ਦਲ ਦੀ ਉਹ ਜਿਹੜੀ ਬਿੱਲੀ ਜਿਹੜੀ ਆ ਉਹ ਥੈਲੇ ਤੋਂ ਬਾਹਰ ਆ ਗਈ ਕਾਲੀ ਦਲ ਦੀ ਜਿਹੜੀ ਮਿਲੀ ਭੁਗਤ ਬੀਜੇਪੀ ਦੇ ਨਾਲ ਉਹ ਸਾਡੀ ਲੋਕਾਂ ਦੀ ਦੇਖ ਲਈ ਕਿ ਐਡੇ ਵੱਡੇ ਇੱਕ ਐਡੇ ਲੋਕ ਵਿਰੋਧੀ ਬਿੱਲ ਦੇ ਖਿਲਾਫ ਕੱਲ ਉਹਨਾਂ ਦਾ ਚੁੱਪ ਰਹਿਣਾ ਤੇ ਵਿਧਾਨ ਸਭਾ ਦੇ ਵਿੱਚੋਂ ਗੈਰਹਾਜ਼ਰ ਰਹਿਣਾ ਉਹ ਬੇਹੱਦ ਪੰਜਾਬ ਵਿਰੋਧੀ ਆ ਦੇਸ਼ ਵਿਰੋਧੀ ਆ ਗਰੀਬ ਵਿਰੋਧੀ ਆ ਮਜ਼ਦੂਰ ਵਿਰੋਧੀ ਆ ਦਲਤ ਵਿਰੋਧੀ ਆ ਮੈਂ ਇਹ ਮਤਲਬ ਤੁਹਾਡੇ ਥੂ ਜਿਹੜਾ ਕਹਿਣਾ ਚਾਹੁੰਦਾ ਸੀ